ਫੌਜੀ ਦੇ ਵੱਲੋਂ ਵੱਡਾ ਕਾਂਡ ਜਿਹੜਾ ਹੈ ਕਰ ਦਿੱਤਾ ਗਿਆ। ਆਪਣੀ ਪਤਨੀ ਤੇ ਸੱਸ ਨੂੰ ਮੌਤ ਦੇ ਘਾਟ ਉਤਾਰਨ ਦੇ ਬਾਅਦ ਜਦੋਂ ਪੁਲਿਸ ਦੇ ਵੱਲੋਂ ਇਸ ਨੂੰ ਘੇਰਾ ਪਾਇਆ ਗਿਆ ਤਾਂ ਉੱਥੇ ਫਿਲਮੀ ਸੀਨ ਬਣਦਾ ਹੋਇਆ ਨਜ਼ਰ ਆਇਆ। ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਸਾਂਝੀਆਂ ਕਰ ਰਿਹਾ। ਗੁਰਦਾਸਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਫੌਜੀ ਨੂੰ ਪੁਲਿਸ ਦੇ ਵੱਲੋਂ ਫਿਰ ਘੇਰਾ ਪਾਇਆ ਗਿਆ। ਸਰੈਂਡਰ ਕਰਨ ਦੇ ਲਗਾਤਾਰ ਪੁਲਿਸ ਦੇ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਸੀ, ਪਰ ਫੌਜੀ ਜਿਹੜਾ ਆ ਵੈਪਨ ਲੈ ਕੇ ਆ ਗਿਆ, ਜਾਣੀ ਕਿ A K ਸੰਤਾਲੀ ਲੈ ਕੇ ਆ ਗਿਆ ਤੇ ਪੂਰਾ ਜਿਹੜਾ ਜੰਗੀ ਮਾਹੌਲ ਬਣ ਗਿਆ। ਤਸਵੀਰਾਂ ਤੁਹਾਡੇ ਨਾਲ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਤੁਸੀਂ, ਪੁਲਿਸ ਵੀ ਫਿਰ ਤਿਆਰ ਵਰ ਤਿਆਰ ਹੋ ਕੇ ਉਸ ਫੌਜੀ ਨੂੰ ਫੜਨ ਦੇ ਲਈ ਜਦੋਂ ਗਈ, ਫੌਜੀ ਵੀ ਮੋਹਰੇ ਪੌੜੀਆਂ ਦੇ ਉੱਤੇ ਬੈਠਾ ਜਿਹੜਾ ਹੈ ਕਈ ਗੱਲਾਂ ਕਹਿੰਦਾ ਨਜ਼ਰ ਆਇਆ। ਕਹਿੰਦਾ ਕਿ ਤੁਹਾਡੇ ਨਾਲ ਤਾਂ ਮੇਰਾ ਕੋਈ ਅ, ਜਿਹੜਾ ਆ ਬੈਰ ਵਿਰੋਧ ਨਹੀਂ, ਮੈਂ ਮੇਰੀ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈਗੀ ਆ, ਤੁਸੀਂ ਮੇਰੇ ਰਸਤੇ ਦੇ ਵਿੱਚ ਨਾ ਆਓ। ਤਾਂ ਕੱਲਾ ਫੌਜੀ, ਇੱਕ ਕੱਲੇ ਫੌਜੀ ਨੂੰ ਲ- ਜਿਹੜੀ ਹੈ ਐਨੀ ਪੁਲਿਸ ਦੇ ਵੱਲੋਂ ਘੇਰਾ ਪਾਇਆ ਗਿਆ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਕਿ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਬਾਅਦ ਉਸ ਫੌਜੀ ਦੇ ਹੱਥ ਦੇ ਵਿੱਚ ਵੈਪਨ ਸੀਗਾ ਤੇ ਉਸ ਦੇ ਵੱਲੋਂ ਹਥਿਆਰ ਜਿਹੜਾ ਹੈ ਕੱਢਿਆ ਗਿਆ ਸੀਗਾ ਤੇ ਉਸ ਦੇ ਬਾਅਦ ਫਿਰ ਇੱਕਦਮ ਮਾਹੌਲ ਗਰਮਾਉਂਦਾ ਨਜ਼ਰ ਆਇਆ, ਫਿਲਮੀ ਸੀਨ ਬਣਦਾ ਹੋਇਆ ਨਜ਼ਰ ਆਇਆ।
ਮੈਂ ਮੈਂ ਇੱਥੇ ਆ ਗਿਆ, ਠੀਕ ਹੈ। ਅਭੀ ਅਭੀ ਇਹਨੂੰ ਇਹਨੂੰ ਵਾਪਸ ਕਰਤਾ, ਇਹਨੂੰ ਇਹਨੂੰ ਨਿਕਾਲ ਦੇ। ਮੈਂ ਮੀਡੀਆ ਮੇਰੀ
ਵੀਡੀਓ ਸਾਰਾ ਆ ਵੇਖਾ, ਸਾਰਾ ਅੰਦਰ ਅੱਗੇ ਆ ਵੀਡੀਓ।
ਮੀਡੀਆ ਮੀਡੀਆ ਮੇਰੀ ਮੇਰੀ।